ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਗਵਰਨਮੈਂਟ ਕਾਲਜ ਲੁਧਿਆਣੇ ਦਾ ਵਾ ਜਿਹਨੂੰ ਅਸੀਂ ਸਿੱਖਿਆ ਦਾ ਮੰਦਰ ਕਹਿੰਦੇ ਆ ਔਰ ਇੱਥੋਂ ਹੀ ਆਈਐਸ ਆਈਪੀਐਸ ਡਾਕਟਰ ਇੰਜੀਨੀਅਰ ਐਡਵੋਕੇਟ ਜੱਜ ਤੱਕ ਵੱਡੇ ਵੱਡੇ ਪਦਾਂ ਤੇ ਸਟੂਡੈਂਟ ਜਿਹੜੇ ਆ ਐਜੂਕੇਸ਼ਨ ਲੈ ਕੇ ਜਾਂਦੇ ਆ ਪਰ ਇੱਥੇ ਦੇਖਣ ਨੂੰ ਮਿਲ ਰਿਹਾ ਵਾ ਕਿ ਕਾਫੀ ਲੰਬੇ ਸਮੇਂ ਤੋਂ ਲਗਭਗ 15-15 20-20 ਸਾਲ ਹੋ ਗਏ ਆ ਦਰਜਾ ਚਾਰ ਦੇ ਜਿਹੜੇ ਮੁਲਾਜ਼ਮ ਐ ਸਪਾਈ ਸੇਵਕ ਐ ਸੀਵਰਮੈਨ ਐ ਮਾਲੀ ਬੇਲਦਾਰ ਐ ਚੌਂਕੀਦਾਰ ਐ ਪੀ ਐ ਨਾ ਅਤੇ ਹੋਰ ਵੀ ਮੁਲਾਜ਼ਮ ਜਿਹੜੇ ਆ ਉਹ ਅੱਜ 15 15 20 20 ਸਾਲਾਂ ਤੋਂ ਕੱਚੇ ਦੇ ਕੱਚੇ ਹੀ ਨੇ ਔਰ ਮੈਂ ਸਮਝਦਾ ਮੈਂ ਕਿ ਜਿਹੜੀ ਗਵਰਨਮੈਂਟ ਜੋ ਦਾਅਵੇ ਕਰ ਰਹੀ ਐ ਨ ਵੀ ਅਸੀਂ ਇਹਨਾਂ ਮੁਲਾਜ਼ਮ ਪੱਕਾ ਕਰਤਾ ਉਹ ਸਾਰਾ ਬਿਲਕੁਲ ਝੂਠ ਸਾਬਤ ਹੋਇਆ ਔਰ ਝੂਠ ਦਾ ਪਲੰਦਾ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਤੈਸ ਕਰਕੇ ਮੈਂ ਐਜੂਕੇਸ਼ਨ ਮਨਿਸਟਰ ਨੂੰ ਜਿਹੜੇ ਕਿ ਇਹ ਗੱਲ ਕਹਿੰਦੇ ਆ ਸਰਦਾਰ ਹਰਜੋਤ ਸਿੰਘ ਬਾਦ ਸਾਹਿਬ ਕਿ ਅੱਜ ਕਾਲਜਾਂ ਦਾ ਬਹੁਤ ਵਧੀਆ ਹਾਲ ਆ ਸਕੂਲਾਂ ਦਾ ਵਧੀਆ ਹਾਲ ਦੀ ਗੱਲ ਕਰਦੇ ਆ ਪਰ ਜਿਹੜੇ ਉਹ ਕਾਲਜਾਂ ਨੂੰ ਸਕੂਲਾਂ ਨੂੰ ਵਧੀਆ ਬਣਾਉਣ ਵਾਲੇ ਮੁਲਾਜ਼ਮਾਂ ਦਾ ਦਰਜਾ 4 ਦੇ ਉਹਨਾਂ ਦਾ ਤੇ ਉਹਨਾਂ ਦੇ ਘਰਾਂ ਦਾ ਬੁਰਾ ਹਾਲ ਆ ਆ ਜੋ 8-8 ਦਾ 10 12-12 ਹਜ਼ਾਰ ਤੇ ਕੰਮ ਕਰਨ ਨੂੰ ਮਜਬੂਰ ਨੇ ਔਰ ਇੱਥੇ ਮੈਂ ਆ ਕੇ ਦੇਖਿਆ گورਨਮੈਂਟ ਕਾਲਜ ਦੇ ਵਿੱਚ ਕਿ ਲਗਭਗ ਸਾਡੇ ਜਿਹੜੇ ਮੁਲਾਜ਼ਮ ਹੈ 35 ਤੋਂ 40 ਦੇ ਕਰੀਬ ਜਿਹੜੇ ਸਪਾਈ ਸੇਵਕ ਆ ਔਰ 2004 ਦੇ ਸਾਰੇ ਮੁਲਾਜ਼ਮ ਆ ਉਹ ਹੱਲੇ ਵੀ ਕੱਚੇ ਆ ਔਰ ਕਈ ਵਾਰੀ گورਨਮੈਂਟ ਵੱਲੋਂ ਲੈਟਰ ਵੀ ਆ ਚੁੱਕੀ ਆ ਕਿ 10 ਸਾਲ ਵਾਲੇ ਜਿਹੜੇ ਮੁਲਾਜ਼ਮ ਰੈਗੂਲਰ ਕੰਮ ਕਰ ਰਹੇ ਉਹਨਾਂ ਨੂੰ ਪੱਕਿਆ ਕਰਾਂਗੇ ਪਰ ਇੱਥੇ ਤਾਂ 15-15 20-20 ਸਾਲ ਵਾਲੇ ਆ ਤਾਂ ਇਸ ਕਰਕੇ ਮੈਂ گورਨਮੈਂਟ ਨੂੰ ਇੱਥੇ ਜੋ ਸਾਡੇ ਸੰਤੂ ਸਾਹਿਬ ਪ੍ਰਿੰਸੀਪਲ ਸਾਹਿਬ ਆ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਪੱਕਿਆ ਕੀਤਾ ਜਾਵੇ ਨੁਕਤੀ ਪੱਤਰ ਦਿੱਤੇ ਜਾਣ ਤਾਂ ਜੋ ਇਹ ਵੀ ਇਸ ਦੇਸ਼ ਦੇ ਸਾਡੇ ਪੰਜਾਬ ਦੇ ਇਹ ਵੀ ਵੋਟਰ ਨੇ ਜਿਹੜੇ ਕਿ ਉਹ ਰਏ ਜਿਹੜਾ ਹਲਕਾ ਵਾ ਇਹ ਵੈਸਟ ਹੈ ਇੱਥੇ ਚੋਣਾ ਵੀ ਹੋ ਰਹੀ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਹਰ ਹਫਤੇ ਇੱਥੇ ਹੁੰਦੇ ਆ ਐਜੂਕੇਸ਼ਨ ਮਿਨਿਸਟਰ ਸਾਹਿਬ ਵੀ ਇੱਥੇ ਰਹਿਣ ਆਲੇ ਆ ਮੈਂ ਆਸ ਕਰਦਾ ਮੈਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਜਿਹੜਾ ਇਲੈਕਸ਼ਨ ਕੋਰਟ ਲੱਗਣ ਤੋਂ ਪਹਿਲਾਂ ਇਹਨਾਂ ਨੂੰ ਪੱਕਿਆ ਕਰਦਣਗੇ ਜੇ ਇਹਨਾਂ ਨੂੰ ਪੱਕਿਆ ਨਹੀਂ ਕਰਦੇ ਤਾਂ ਸਾਇਏ ਸੰਘਰਸ਼ ਕਰਨ ਲਈ ਅਸੀਂ ਮਜਬੂਰ ਹੋਵਾਂਗੇ ਔਰ ਅਸੀਂ ਧਰਨਾ ਵੀ ਦੇਵਾਂਗੇ ਔਰ ਜਿਹੜੇ ਇਹਨਾਂ ਦੇ ਕੈਂਡੀਡੇਟ ਖੜੇ ਹੋਏ ਆ ਅਸੀਂ ਉਹਨਾਂ ਦੇ ਘਰ ਦੇ ਬਾਹਰ ਵੀ ਜਾ ਕੇ ਰੋਸ਼ ਮੁਜਾਰਾ ਕਰਾਂਗੇ ਤਾਂ ਜੋ ਲੁਧਿਆਣੇ ਦੀ ਜਿਹੜੀ ਪਬਲਿਕ ਆ ਜੋ ਵੋਟਰ ਆ ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਲੱਗੇ ਨੂੰ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਹਿਣੀ ਔਰ ਕਥਨੀ ਚ ਇਹਦੇ ਫਰਕ ਆ ਇਸ ਕਰਕੇ ਝੂਟ ਦਾ ਪਲੰਤਾ ਬਣਾ ਕੇ ਅੱਗੇ ਪੇਸ਼ ਕਰੀ ਆ ਬਹੁਤ ਬਹੁਤ ਧੰਨਵਾਦ ਜੈ ਆਵਾਲਮੀ ਕੀ ਜੈ ਪੀ ਸਰ ਮੈਨੂੰ ਇੱਥੇ 20 ਸਾਲ ਹੋ ਗਏ ਕੰਮ ਕਰਦੇ ਨੂੰ ਕਿਉਂਕਿ ਸਰ ਹੁਣ ਪਰਿਵਾਰ ਦੇ ਵਿੱਚ ਗੁਜ਼ਾਰਾ ਨਹੀਂ ਚੱਲ ਰਿਹਾ ਜੀ ਇਨੀ ਹੋ ਨੌਕਰੀ ਦਾ ਕੱਚਾ ਮੁਲਾਜ਼ਮ ਆ ਸਰ ਸਰਟਕਾਂ ਸਰ ਜੀ ਨਾਲ ਗੱਲਬਾਤ ਕੀਤੀ ਅਸੀਂ ਫਿਰ ਇਹਨਾਂ ਕੋਲ ਜਾ ਕੇ ਇਹਨਾਂ ਨੂੰ ਬੇਨਤੀ ਕੀਤੀ ਵੀ ਸਰ ਸਾਨੂੰ ਇੰਨੇ ਸਾਲ ਹੋ ਗਏ ਪੱਕੇ ਨਹੀਂ ਕੀਤਾ ਗਿਆ ਦੋ ਇੱਕ ਦੋ ਵਾਰੀ ਸਾਡੇ ਕੋਲੇ ਆਈ ਸੀ ਗੱਲਬਾਤ ਪਰ ਇਹਨਾਂ ਨੇ ਪੱਕੇ ਸਰਕਾਰ ਨੇ ਨਹੀਂ ਕੀਤਾ ਜੀ ਮੌਕੀ ਕਰ ਦਿਓ ਸਰ ਬੇਲਦਰੀ ਦੀ ਪੋਸਟ ਕਰ ਰਹੇ ਮੰਗ ਸਰ ਪੱਕੇ ਕਿਥੇ ਜਾਵੇ ਸਰ ਸਾਨੂੰ ਬਸ ਇਹ ਆ ਸਾਡਾ ਪਰਿਵਾਰ ਦੇ ਵਿੱਚ ਵਧਿਆ ਗਜ਼ਾਰਾ ਉਹ ਕਰੀਏ ਪੱਕੇ ਕਰ ਰਹੇ ਹਾਂ ਹਾਂਜੀ ਸਰ ਬਸ ਸਰ ਕਿੱਥੇ ਇਹਨਾਂ ਨੇ ਕੀਤਾ ਕਦੇ ਕਿੰਨੇ ਕਹੇ ਸੀ ਕਦੇ ਲਾਰੇ ਲਾਈ ਜਾਂਦੇ ਆ ਲਾਰੇ ਲਈ ਜਾਂਦੇ ਆ ਜੀ ਇੱਕ ਪੱਕਾ ਨੇ ਹਾਂਜੀ ਸਾਨੂੰ ਸਾਈ 10000 ਰੁਪਏ ਮਿਲ ਜੇ 10000 ਰੁਪਏ ਤਨਖਾਹ ਮਿਲਦੀ ਹੈ ਸਰ 4 ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦੀ ਨੂੰ ਅੱਛਾ ਕਿਤੇ ਕਿਤੇ ਲੱਗੇ ਹਾਂਜੀ ਕਿੰਨੀ ਗਿਆਂ ਨੂੰ ਬੇਸਿਕ ਤਨਖਾਹ ਮਿਲਦੀ ਆ 8000 ਕੁ ਕਦੇ 8500 ਕੁ ਕਦੇ 8000 ਕਿੰਨਾ ਚੱਲਦਾ ਚੱਲਦਾ ਹੀ ਨਹੀਂ ਅਸਰ ਛੋਟਾ ਹੀ ਹੈ ਬੱਚਾ ਵਾ ਮੈਂ ਰਾਜ ਕੁਮਾਰ ਰਾਜੂ ਪ੍ਰਧਾਨ ਕਿੰਨੀ ਦੇਰ ਤੋਂ ਗੁਰਮਨ ਕਾਲਜ ਕੰਮ ਕਰ ਰਹੇ ਹਾਂ 35 ਸਾਲ ਤੋਂ ਇੱਥੇ ਰੈਗੂਲਰ ਪੱਕਾ ਮਲਾਜਮ ਹਾਂ ਇਹ ਸਾਡੇ ਕੱਚੇ ਮਲਾਜਮ ਹਨ ਜਿਨ੍ਹਾਂ ਦੀ ਸਰਕਾਰ ਨੇ ਹਜ ਤੱਕ ਸੁਣਾਈ ਨਹੀਂ ਕੀਤੀ ਮੌਜੂਦਾ ਸਰਕਾਰ ਨੂੰ ਵੀ ਅਸੀਂ ਕਈ ਵਾਰ ਮੰਗ ਪੱਤਰ ਦਿੱਤੇ ਫੇਰ ਵੀ ਸਰਕਾਰ ਨੇ ਸਾਡੇ ਨਾਲ ਲਾਰੇ ਹੀ ਲਾਏ ਮੈਂ ਤਗਾਨ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਵੀ ਇਹ ਕੱਚੇ ਮਲਾਜ਼ਮਾਂ ਨੂੰ ਪੱਕਾ ਕਰਨ ਦੇ ਲਈ ਆਪਣਾ ਯੋਗਦਾਨ ਦਿਓ ਤੇ ਇਹ ਵੀ ਇਹਨਾਂ ਦੇ ਵੀ ਬੱਚੇ ਪੜ੍ਹ ਲਿਖ ਕੇ ਕਿਤੇ ਮਾੜੀ ਮੋਟੀ ਤਰੱਕੀ ਕਰਨ ਨਹੀਂ ਤਾਂ ਇਹ ਛੋਟੇ ਲੋਕ ਇਸ ਸਰਕਾਰਾਂ ਸਾਨੂੰ ਥੱਲੇ ਹੀ ਦੱਬਣ ਨੂੰ ਫਿਰਦੀਆਂ ਰਹਿੰਦੀਆਂ ਨੇ ਐਸੀ ਨਹੀਂ ਜਾਂਦੇ ਵੀ ਅਸੀਂ ਕੋਈ ਸੰਘਰਸ਼ ਕਰੀਏ ਤੇ ਮੈਂ ਸਤਕਾਰ ਜੋ ਤਗਾਨ ਸਾਹਿਬ ਨੂੰ ਇਹੀ ਬੇਨਤੀ ਕਰਦਾ ਆਂ ਵੀ ਇਹਨਾਂ ਬੱਚਿਆਂ ਦਾ ਖਿਆਲ ਰੱਖਿਆ ਜਾਵੇ ਇਹਨਾਂ ਦੇ ਸਿਰ ਤੇ ਆਪਣਾ ਹੱਥ ਰੱਖਿਆ ਜਾਵੇ ਤੇ ਇਹਨਾਂ ਨੂੰ ਪੱਕੇੇ ਕਰਾਓ ਤੇ ਅਜੀ ਤੁਹਾਡੇ ਨਾਲ ਹਰਮਪ੍ਰਕਾਸ਼ ਸਿੰਘ ਤੇ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਜੀ ਮੈਨੂੰ 23 ਸਾਲ ਹੋ ਗਏ ਕਾਲਜ ਵਿੱਚ ਕੰਮ ਕਰਦੇ ਨੂੰ ਜੀ ਤੇ ਸਾਨੂੰ ਹੁਣ ਪੱਕਾ ਕੀਤਾ ਜਾਵੇ ਬਹੁਤ ਦੇਰ ਹੋ ਗਈ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ 10-12000 ਦੇ ਨਾਲ ਕੁਝ ਨਹੀਂ ਬੰਦਾ ਠੀਕ ਹੈ ਇਹ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਇਹਨਾਂ ਦੇ ਲੀਡਰਸ ਅੱਜ ਆਏ ਨੇ ਜੀ ਮੰਗ ਪੱਤਰ ਲੈ ਕੇ ਕਿ ਦਰਜਾ 4 ਦੇ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਜਾਵੇ ਸਾਡੇ ਕੋਲੋਂ ਸਰਕਾਰ ਨੇ ਡਾਟਾ ਮੰਗਿਆ ਸੀਗਾ ਕਿ ਜਿਨ੍ਹਾਂ ਦਾ 10 ਸਾਲ ਦਾ ਤਜਰਬਾ ਹੋਵੇ ਉਹਨਾਂ ਸਾਰਿਆਂ ਦਾ ਡਾਟਾ ਤੁਹਾਨੂੰ ਭੇਜਿਆ ਜਾਵੇ। ਅਸੀਂ ਆਪਣੇ ਕਾਲਜ ਪੱਧਰ ਤੇ ਟੋਟਲ ਡਾਟਾ ਜੋ ਹੈ ਸਰਕਾਰ ਨੂੰ ਭੇਜ ਚੁੱਕੇ ਆ। ਹੁਣ ਸਰਕਾਰ ਜੋ ਕਾਰਵਾਈ ਠੀਕ ਸਮਝੇਗੀ ਕਰੇਗੀ। ਸਾਡੇ ਵੱਲੋਂ ਜੋ ਵੀ ਜ਼ਰੂਰਤ ਹੋਏਗੀ ਅਸੀਂ ਇਹਨਾਂ ਦੇ ਬਾਰੇ ਅੱਗੇ ਮੰਗ ਪੱਤਰ ਭੇਜਾਂਗੇ। ਕਿਨੇ ਕਿਨੇ ਸਾਲ ਤੋਂ ਕੰਮ ਕਰ ਰਹੀ ਹੁੰਦੇ ਨੇ। ਇਹਨਾਂ ਦੇ ਵਿੱਚੋਂ ਕਈ ਪੁਰਾਣੇ ਵੀ ਨੇ ਬਹੁਤ। ਕਈ ਨਵੇਂ ਵੀ ਨੇ, ਕਈ ਫ੍ਰੈਸ਼ਰ ਨੇ ਹੁਣ ਉਹਨਾਂ ਨੂੰ ਹਿਸਾਬ ਵੀ ਨਹੀਂ ਹੋਇਆ ਤੇ ਕਈ ਮੁੰਡਾ ਦਾ 15-15 20-20 ਸਾਲ ਵਾਲੇ ਵੀ ਹੋਣਗੇ। ਤੇ ਅਸੀਂ ਤਾਂ ਸਾਡੇ ਕੋਲ ਜੋ ਸਰਕਾਰ ਨੇ ਕਿਹਾ ਅਸੀਂ ਨਿਯਮ ਅਨੁਸਾਰ ਜੋ ਬਣਦਾ ਸੀਗਾ ਉਹ ਪਹਿਲਾਂ ਹੀ ਕਰ ਚੁੱਕੇ ਹਾਂ। ਇਹਨਾਂ ਵੱਲੋਂ ਕੰਮ ਕਰ ਦਿੱਤਾ। ਮੁਲਾਜ਼ਮ ਜਿਹੜੇ ਦਰਜਾ 4 ਮੁਲਾਜ਼ਮ ਨੇ ਤਕਰੀਬਨ 75 ਦੇ ਨੇੜੇ ਤੇੜੇ ਹੋਣਗੇ 75 ਦੇ ਨੇੜੇ ਤੇੜੇ। ਅਸੀਂ ਤਾਂ ਜੀ ਭਰੋਸਾ ਹੀ ਦਵਾਇਆ ਕਿ ਤੁਹਾਡਾ ਜੋ ਤੁਹਾਡਾ ਮੰਗ ਪੱત્રਾ ਕੇ ਸਰਕਾਰ ਨੂੰ ਭੇਜ ਜਾਵਾਂਗੇ। ਬਾਕੀ ਸਰਕਾਰ ਜਿਸ ਤਰ੍ਹਾਂ ਮناسب ਸਮਝੇ ਉਸ ਤਰ੍ਹਾਂ ਕਰਾ ਦੇ।